ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਦੋ HF ਆ, ਇੱਕ ਜਰਸੀ ਆ ਬਾਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਸੁੱਖ ਹੈ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਠੀਕ ਹੈ, ਨੇੜੇ ਪਿੰਡ ਬਾਈ?
ਸ਼ਹਿਣਾ, ਭਦੌੜ ਤੇ ਛੰਨਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 62835 69218, ਦੂਜਾ ਨੰਬਰ ਹੈਗਾ 9915550712।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ।
ਤਰੀਕ ਹੈਗੀ ਅੱਜ 22 ਤੇ 6ਵਾਂ ਮਹੀਨਾ 2024।
ਠੀਕ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦਾ, ਕਿੰਨੀ ਉਮਰ ਹੈ ਜੀ?
ਬਾਈ 8 ਤੋਂ 9 ਮਹੀਨਿਆਂ ਦਾ ਬੱਚਾ ਹੈ।
ਠੀਕ ਆ ਬਾਈ।
ਹਾਂਜੀ ਬਾਈ।
ਟੀਕੇ ਦਾ ਪਤਾ ਕਿਹੜੇ ਦੀ ਹੈ ਬਾਈ?
ਨਹੀਂ ਬਾਈ, ਟੀਕੇ ਦਾ ਨਹੀਂ ਕੋਈ ਪਤਾ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਬਾਈ ਇਹ ਦੋਨੇ ਇਕੱਠੀਆਂ ਲਈਆਂ ਆਪਾਂ ਇਹ।
ਠੀਕ ਆ।
ਤੇ ਮੰਨ ਕੇ ਚੱਲ ਫਾਰਮ ਚੋਂ ਉਹਦਾ ਤਾਂ 26-27 ਲੀਟਰ ਹੋਊਗਾ ਤੇ ਇਹਦਾ ਕੋਈ ਘੱਟ ਹੋਊਗਾ, 17-18 ਲੀਟਰ ਹੋਊਗਾ ਵੀ ਫਿਰਦੀਆਂ ਦੇਖੀਆਂ ਸੀ।
ਠੀਕ ਆ। ਖੋਲ ਲਾ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਫੇਸ ਬਿਊਟੀ ਬੜੀ ਚੰਗੀ ਆ, ਕਲਰ ਬੜਾ ਚੰਗਾ।
ਖੀਰੀ ਆ ਬਾਈ ਮੂੰਹੋਂ ਮੂੰਹੋਂ ਤਿੰਨੇ ਹੀ ਖੀਰੀਆਂ ਬਾਈ।
ਦੰਦਾਂ ਚ ਖੀਰੀ?
ਆਪਾਂ ਦੰਦ ਪੱਟ ਕੇ ਵੀ ਦਿਖਾ ਦਿੰਦੇ, ਅਗਲਾ ਕਹਿ ਦਿੰਦਾ ਲੈ।
ਤਿੰਨੇ ਦੰਦਾਂ ਚ ਬਈ ਖੀਰੀਆਂ। ਬਹੁਤ ਠੀਕ ਆ, ਓਕੇ ਆ, ਓਕੇ ਵੀਰੇ, ਓਕੇ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਸਨੱਖ ਪਾਉਣਾ ਚੰਗਾ, ਪਲੀ ਵੀ ਬਹੁਤ ਆ ਹਨਾ।
ਪਲੀ ਦੇਖ ਬਾਈ। ਹੂੰ
ਹਾਂ, ਰਾਜੀ ਬਹੁਤ ਆ। ਝੋਲੀ ਉਦੋਂ ਵੀ ਕਮਾਲ ਆ, ਝੋਲੀ ਬੰਨ ਕੇ ਦਿਖਾਵਾਂਗੇ ਉੱਥੇ।
ਹੂੰ
ਤੇ ਤੋਰਾ ਤਾਰਾ ਵੱਛੀ ਦਾ ਬਈ ਕਮਾਲ ਆ, ਰੰਗ ਬਹੁਤ ਚੰਗਾ, ਡਿਮਾਂਡ ਬਹੁਤ ਚੰਗੀ ਹੈ ਕਲਰ ਦੀ ਬਈ। ਤੇ ਮੁੱਲ ਕੀ ਹੈ ਬਾਈ ਇਹਦਾ ਫਿਰ?
ਇਹਦਾ ਬਾਈ 17,000।
17,000 ਰੁਪਇਆ।
ਹਾਂਜੀ ਬਾਈ।
ਮਾਨਤਾਨ ਹੋ
ਖੜਨੀ ਖੁੜਨੀ ਦੇਖ ਬੱਚੀ ਦੀ, ਉੱਤੋਂ ਪੱਧਰ ਆ ਸਾਰੀ ਦੇ।
ਖੜਨੀ ਖੁੜਨੀ ਬੱਚੀ ਦੀ ਚੈੱਕ ਕਰੋ ਬਈ, ਲੰਬਾਈ ਲੰਬੂਈ ਬੱਚੀ ਦੀ ਬਹੁਤ ਆ, ਚਮਕ ਚਮਕ ਚੰਗੀ ਆ ਬਾਈ।
ਚੌਂਕ ਚੌਂਕ ਬਾਈ ਪੂਰੀ ਹੈ। ਹਾਂ
ਮੁੱਲ ਆ ਜਿਹੜਾ ਇਹਦਾ 17,000 ਰੁਪਇਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ। ਬਾਕੀ ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਆ। ਵਾਲ ਦੇਖੋ ਤੁਸੀਂ ਬਾਈ, ਝੋਲੀ ਦੇ ਵਾਲ ਦੇਖਣ ਯੋਗ ਆ। ਲੈ ਕੇ ਆ ਬਾਤ ਆ, ਝੋਲੀ ਬਹੁਤ ਚੰਗੀ ਹੈ ਹਨਾ।
ਹਾਂਜੀ ਬਾਈ, ਮੂੰਹ ਕੁਛ ਨਹੀਂ ਕਹਿੰਦੀ, ਲੈ ਫਿਰਦਾ ਰਹਿ ਲੈ।
ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ।
ਕੱਲਾ ਕੱਲਾ ਥਣ, ਵਲ ਵੁਲ ਫੁੱਲ ਆ ਗਏ, ਕਲਰ ਫੁੱਲ ਚੰਗਾ, ਡਿਮਾਂਡ ਫੁੱਲ ਆ ਕਲਰ ਦੀ ਇਹਦੀ ਬਾਈ। ਤੇ ਬਾਕੀ ਸ਼ਾਈਨਿੰਗ ਚੰਗੀ ਆ, ਸਮੀ ਪਲੀ ਆ, ਫੀਡ ਫੂਡ ਖਾਦੀ ਵੀ ਆ, ਦੱਸਦੀ ਆ ਬੱਚੀ।
ਨਾ ਬਾਈ ਗਰਮੀ ਮੰਨਿਆ ਇਹ। ਹਾਂ ਹਾਂ ਬਾਈ, ਦੋਨੇ ਚੌਂਕ ਚੌਂਕ ਬੱਚੀਆਂ ਤਿੰਨੇ ਹੀ ਦੇਖ ਲਓ ਬਾਈ।
ਅੱਗੇ ਭਰਾ 2 ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਬਾਈ ਸਾਲ ਦੀ ਆ।
ਖੋਲ ਦੇ ਬਾਈ, ਤੋਰ ਦੇ।
ਇਹ ਵੀ ਬਾਈ ਖੀਰੀ ਆ।
ਠੀਕ ਆ, ਦੰਦ ਬਾਈ ਕਹਿੰਦਾ ਦਿਖਾਈ ਦਿੰਦੇ, ਕੋਈ ਚੱਕਰ ਨੀ। ਬਹੁਤ ਠੀਕ ਆ।
ਮੁੜ ਕੇ ਅਗਲਾ ਕਹਿੰਦਾ ਐ ਹੋ ਗਿਆ ਬਾਈ, ਐ ਹੋ ਗਿਆ।
ਫੇਸ ਚੰਗਾ, ਬੋਦੀ ਚੰਗੀ ਆ, ਰੰਗ ਚੰਗਾ।
ਬੱਚੀ ਦੀ ਖੜਨੀ ਖੁੜਨੀ ਦੇਖ ਕਿੱਡੀ ਤਕੜੀ ਆ ਇਹਦੀ ਬੱਚੀ।
ਠੀਕ ਆ, ਖੜਨੀ ਖੁੜਨੀ ਬਾਈ ਕਹਿੰਦਾ ਵੱਛੀ ਦੀ ਬਹੁਤ ਚੰਗੀ ਆ, ਝੋਲੀ ਕਮਾਲ ਆ ਬਾਈ, ਕੱਲਾ ਕੱਲਾ ਥਣ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ।
ਮੂੰਹ ਮੱਥਾ ਦੇਖ ਬਾਈ। ਹਾਂਜੀ ਬਾਈ, ਹੂੰ ਜਮਾ ਕੱਲਾ ਕੱਲਾ ਥਣ ਬਾਈ, ਐ ਕੁਛ ਨਹੀਂ ਕਹਿੰਦੀ, ਲੈ ਠਕੂਨੀ ਆ, ਲੈ ਫਿਰਦਾ ਰਹਿ।
ਕਿਆ ਬਾਤ ਆ ਬਾਈ, ਮੈਂ ਕਹਿੰਦਾ ਜਮਾਂ ਕੱਲ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਝੋਲੀ ਨੂੰ, ਬਾਈ ਕਹਿੰਦਾ ਕਹਿੰਦੀ ਕੁਛ ਨੀ।
ਹੂੰ
ਬਾਕੀ ਕਲਰ ਚੰਗਾ, ਕੱਦ ਚੰਗਾ, ਤੇ ਤਕਰੀਬਨ
ਆ ਦੇਖ, ਰਸਤੇ ਨਹੀਂ ਪਾਏ ਸੀ ਇਹਨਾਂ ਦੇ।
ਦੱਬ ਕੇ ਜੇ ਸੇਵਾ ਹੋ ਗਈ ਮਹਾ 4-5 ਮਹੀਨਿਆਂ ਨੂੰ ਟੀਕਾ ਆਰਾਮ ਨਾਲ ਲੈ ਲੂ।
ਹਾਂ ਬਾਈ, ਹਾਂ ਕੱਦ ਬੱਚੀ ਦੇ ਕੱਦ ਦੇਖ ਬਾਈ ਕਿੱਡਾ ਗਾ।
ਕੱਦ ਬਹੁਤ ਚੰਗਾ ਵੱਛੀ ਦਾ, ਖੜਨੀ ਖੁੜਨੀ ਬਰੀਕੀ ਬਰੂਕੀ ਚ ਬਹੁਤ ਆ ਗਈ ਵੱਛੀ। ਫੇਸ ਬੜਾ ਪਿਆਰਾ ਕਰਮ ਵਾਲੀ, ਫੇਸ ਦੇਖੋ ਬਈ, ਕਿਆ ਬਾਤ ਆ।
ਹਾਂ, ਮੂੰਹ ਮੱਥਾ ਦੇਖ ਬਾਈ, ਦੇਖ ਬੱਚੀ ਦਾ, ਦੇਖ ਖੜੀ ਬੱਚੀ।
ਪ੍ਰਿੰਟ ਦੇਖੋ ਬਈ, ਜਿਹੜਾ ਮੂੰਹ ਤੇ ਪ੍ਰਿੰਟ ਆਇਆ ਨਾ, ਬਹੁਤ ਸੋਹਣਾ ਪ੍ਰਿੰਟ ਆ।
ਹਾਂ,
ਨਾਸਾਂ ਨੂਸਾਂ ਗੁਲਾਬੀ, ਨੱਕ ਪੁਣਾ ਬਿਊਟੀ ਪੱਖ ਫੁੱਲ ਚ।
ਛੋਟਾ ਛੋਟਾ ਕੰਨ ਆ ਬਾਈ ਜਮਾ।
ਹਾਂ ਬਈ, ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ 20,000 ਬਾਈ।
ਮਾਨਤਾਨ ਹੋ ਜੂ ਬਈ?
ਹਾਂਜੀ ਬਾਈ।
ਠੀਕ ਹੈ, 20,000 ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਇਹ ਕੱਚਾ ਥਾਂ ਭਾਲਦੇ ਆਪਣੇ ਪੱਕਾ
ਕੱਚਾ ਥਾਂ ਭਾਲਦੀਆਂ, ਮਸਤੀ ਕਰਦੀਆਂ ਕੱਚੇ ਥਾਂ ਬਈ, ਪੱਕਾ ਥਾਂ ਵਧੀਆ
ਟੱਪਣ ਵਾਲਾ ਪੱਕੇ ਤੇ ਬਾਈ ਤਲਕ ਤੁਲਕ ਕੇ ਡਿੱਗ ਪੈਂਦਾ। ਹਾਂ ਦੇ ਹਾਂ, ਤਲਕ ਜਾਣਾ।
ਤਿਲਕ ਜਾਂਦੀ ਇੱਥੇ ਪੱਕੇ ਥਾਂ। ਮੁੱਲ ਆ ਜਿਹੜਾ 20,000 ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਵੀਰੇ 3 ਨੰਬਰ ਤੇ ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਬਾਈ 14 14.5 ਮਹੀਨਿਆਂ ਦੀ ਹੋਊਗੀ ਇਹ।
ਠੀਕ ਆ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਬਾਈ 27 ਤੋਂ 28 ਲੀਟਰ ਸੀਗਾ।
ਫੇਸ ਬੜਾ ਪਿਆਰਾ ਹਨਾ, ਬੋਦੀ ਬਹੁਤ ਚੰਗੀ ਆ, ਸਨੱਖ ਬਣਾ ਦੇਖੋ ਬਾਈ।
ਹਾਂ ਬਾਈ, ਇਹ ਵੀ ਖੀਰੀ ਆ ਬਾਈ।
ਬਾਕੀ ਦੰਦ ਆ ਜਿਹੜੇ ਦਿਖਾ ਨੇ ਓਕੇ ਆ ਬਾਈ। ਦੰਦਾਂ 'ਚ ਖੀਰੀ ਆ।
ਇਹ ਇੱਕ ਵਾਰੀ ਹੀਟ ਚ ਆ ਕੇ ਹਟ ਗਈ ਬਾਈ।
ਅੱਛਾ, ਵੈਸੇ ਲੈ ਲਓ ਮਹੀਨਾ ਕੁ ਮਹੀਨਾ 2 ਮਹੀਨੇ ਸੇਵਾ ਹੋ ਗਈ ਬਾਈ, ਠੀਕ ਆਰਾਮ ਨਾਲ ਲੈ ਲਓ।
ਹਾਂ, ਹਜੇ 1.5 ਮਹੀਨੇ ਨੂੰ ਟੀਕਾ ਲਾਊਗੀ ਸਮਾਰ ਕੇ, ਵਜਨ ਹੈ ਨਹੀਂ ਨਾ ਬੱਚੀ ਚ। ਹਾਂ ਹਾਂ ਬਾਈ,
ਥੋੜਾ ਜਿਹਾ ਵਜਣੀ ਘੱਟ ਆ ਵੈਸੇ।
ਆਹ ਚੀਜ਼ਾਂ ਭਾਲਦੀਆਂ ਇਹ ਟੱਪਣ ਟਪਾਉਣ।
ਬੱਚੀ ਚੰਗੀ ਆ ਬਈ, ਝੋਲੀ ਝੋਲੀ ਕਮਾਲ ਆ, ਬਲ ਬਹੁਤ ਦਿਖਾਉਂਦੀ ਆ, ਰੰਗ ਰੂਪ ਫੇਸ ਫੂਸ ਬਿਊਟੀ ਪੂਰੀ ਚੰਗੀ ਆ ਬਈ ਬੱਚੀ। ਮਾਂ ਦਾ ਦੁੱਧ ਬਾਈ ਨੇ ਬਹੁਤ ਚੰਗਾ ਦੱਸਿਆ ਗਾ।
ਚਮਕ ਦੇਖ ਬਾਈ ਬੱਚੀ ਦੀ, ਲੰਬਾਈ ਕੱਦ ਬਹੁਤ ਆ ਬੱਚੀ ਦਾ। ਦੇ
ਸਹੀ ਗੱਲ ਆ ਬਈ, ਚਮਕ ਤੇ ਖੜਨੀ ਖੁੜਨੀ ਬੱਚੀ ਦੀ ਚੈੱਕ ਕਰ ਲਓ, ਕਿਆ ਬਾਤ ਆ ਬਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਵੀ 17,000 ਬਾਈ।
17,000 ਰੁਪਇਆ, ਮਾਨਤਾਨ ਹੋ ਜੂ।
ਹਾਂਜੀ ਬਾਈ।
ਠੀਕ ਆ ਬਾਈ।
ਬਾਈ ਬੱਚੀਆਂ ਦੇ 20 20 25 25 ਮੰਗੀ ਜਾਂਦੇ ਆ।
17,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਰੰਗ ਰੂਪ ਬਹੁਤ ਚੰਗਾ, ਕੱਦ ਵੱਡ ਚੰਗਾ, ਇੱਕ ਵਾਰੀ ਹੀਟ ਚ ਆ ਕੇ ਹਟ ਗਈ ਬਈ। ਤੇ ਝੋਲੀ ਦਿਖਾ ਦੇ, ਝੋਲੀ ਬਹੁਤ ਚੰਗੀ ਆ ਬਾਈ, ਬਲ ਬੜੇ ਚੰਗੇ ਆ ਹਨਾ।
24 ਤੇ 23। ਕੁਛ ਨਹੀਂ ਕਹਿੰਦੀ ਬਾਈ, ਲੈ ਇਹ ਵੀ ਕੋਨੀ ਆ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਕੱਲਾ ਕੱਲਾ ਥਣ, ਮੈਂ ਕਹਿੰਦਾ ਕਿਆ ਬਾਤ।
ਲੈ 22 ਤਰੀਕ ਆ ਬਾਈ, 6ਵਾਂ ਮਹੀਨਾ।
ਠੀਕ ਆ ਬਾਈ। ਹਾਂ
ਤਿੰਨੇ ਮੂੰਹ ਮੱਥੇ ਪੂਰੇ ਵਧੀਆ ਦਿਖਾ ਦੇ ਡਾਕਟਰ ਮੂਹਰਲੇ ਪਾਸੇ ਦੇਖ, ਤਿੰਨੇ ਝਾਕਦੀਆਂ।
ਸਹੀ ਗੱਲ ਆ। ਲੈ ਬਾਈ ਫੇਸ ਮੈਂ ਕਹਿੰਦਾ ਕਮਾਲ ਆ ਬਾਈ, ਤਿੰਨਾਂ ਦੀ ਫੇਸ ਚੰਗੀ ਆ, ਕੱਦ ਵੱਡ ਚੰਗੇ, ਦੰਦਾਂ 'ਚ ਖੀਰੀਆਂ ਨੇ, ਮਾਂ ਦੇ ਦੁੱਧ ਚੰਗੇ ਦੱਸਿਆ ਬਾਈ ਨੇ, ਕਲਰ ਕੁਲਰ ਬਹੁਤ ਚੰਗੇ ਨੇ। ਤੇ ਕਿਸੇ ਵੀਰ ਨੂੰ ਕੋਈ ਵੱਛੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।